ਸਾਂਝੀ ਕਰ ਲੈਂਦਾ ਤੇ ਕਪੂਰਥਲੇ ਨੂੰ ਚਮਕਾ। ਇੱਥੇ ਲੜਾਈ ਜਿਹੜੀ ਹੈ, ਉਹ ਮਲਕ ਭਾਗੋ ਤੇ ਭਾਈ ਲਾਲੋ ਦੀ ਹੈ।
ਸਤਿ ਸ਼੍ਰੀ ਅਕਾਲ, TUNN CHANNEL ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. Vidhan Sabha ਹਲਕਾ ਸੁਲਤਾਨਪੁਰ ਲੋਧੀ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਅਰਜੁਨ ਐਵਾਰਡੀ ਸੱਜਣ ਸਿੰਘ ਚੀਮਾ ਨੇ ਨਗਰ ਸੁਧਾਰ ਟਰੱਸਟ ਕਪੂਰਥਲਾ ਦੇ ਚੇਅਰਮੈਨ ਵਜੋਂ ਅਹੁਦਾ ਸੰਭਾਲਿਆ ਹੈ। ਇਸ ਮੌਕੇ ਤੇ ਸਥਾਨਕ ਸਰਕਾਰਾਂ ਬਾਰੇ ਮੰਤਰੀ ਡਾਕਟਰ ਰਵਜੋਤ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਸੱਜਣ ਸਿੰਘ ਚੀਮਾ ਨੂੰ ਕੁਰਸੀ ਤੇ ਬਿਠਾਇਆ। ਚੇਅਰਮੈਨ ਵਜੋਂ ਅਹੁਦਾ ਸੰਭਾਲਣ ਤੋਂ ਬਾਅਦ ਸੱਜਣ ਸਿੰਘ ਚੀਮਾ ਨੇ ਕਿਹਾ ਕਿ ਉਹ ਕਪੂਰਥਲਾ ਵਿਧਾਨ ਸਭਾ ਹਲਕੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਕੰਮ ਕਰਨਗੇ ਅਤੇ ਨਗਰ ਸੁਧਾਰ ਟਰੱਸਟ ਵਿੱਚ ਵੱਡੇ ਸੁਧਾਰ ਲਿਆਉਣਗੇ। ਚੀਮਾ ਨੇ ਕਿਹਾ ਕਿ ਕਪੂਰਥਲਾ ਵਿਧਾਨ ਸਭਾ ਹਲਕੇ ਵਿੱਚ ਪਿਛਲੇ 25 ਸਾਲਾਂ ਤੋਂ ਰਾਜ ਕਰ ਰਹੇ ਲੀਡਰਾਂ ਨੇ ਹਲਕੇ ਨੂੰ ਬਰਬਾਦ ਕਰਕੇ ਰੱਖ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਹੁਣ ਸਮਾਂ ਆ ਗਿਆ ਕਿ ਕਪੂਰਥਲਾ ਹਲਕੇ ਵਿੱਚ ਵੱਡੇ ਸੁਧਾਰ ਲਿਆਂਦੇ ਜਾਣਗੇ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਥਾਨਕ ਸਰਕਾਰਾਂ ਬਾਰੇ ਮੰਤਰੀ ਡਾਕਟਰ ਰਵਜੋਤ ਸਿੰਘ ਨੇ ਕਿਹਾ ਕਿ ਕਪੂਰਥਲਾ ਹਲਕੇ ਵਿੱਚ ਕੂੜੇ ਦੀ ਸਮੱਸਿਆ ਨੂੰ ਜਲਦ ਹੀ ਦੂਰ ਕੀਤਾ ਜਾਵੇਗਾ। ਹੁਣ ਇਹ ਵੀ ਕਿਹਾ ਕਿ ਕਪੂਰਥਲਾ ਵਿਧਾਨ ਸਭਾ ਹਲਕੇ ਵਿੱਚ ਆਉਂਦੇ ਕੁਝ ਸਮੇਂ ਵਿੱਚ ਹੀ ਨਵਾਂ ਹਲਕਾ ਇੰਚਾਰਜ ਲਗਾ ਦਿੱਤਾ। ਇਸ ਤੋਂ ਪਹਿਲਾਂ ਤਾਜਪੋਸ਼ੀ ਸਮਾਗਮ ਦੌਰਾਨ ਵਰਕਰਾਂ ਨੂੰ ਸੰਬੋਧਨ ਕਰਦੇ ਹੋਏ ਸੱਜਣ ਸਿੰਘ ਚੀਮਾ ਨੇ ਜਿੱਥੇ ਵਰਕਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ, ਉੱਥੇ ਹੀ ਬਿਨਾਂ ਨਾਮ ਲਏ ਵਿਰੋਧੀਆਂ ਤੇ ਤਿੱਖੇ ਸ਼ਬਦ ਦੀ ਹਮਲੇ ਕੀਤੇ ਅਤੇ ਕਿਹਾ ਕਿ ਕਪੂਰਥਲੇ ਹਲਕੇ ਲੋਕਾਂ ਨੂੰ ਹੁਣ ਤਕਲੀਫਾਂ ਤੋਂ ਰਾਹਤ ਮਿਲਣ ਵਾਲੀ ਹੈ। ਉਹਨਾਂ ਕਿਹਾ ਕਿ ਕਪੂਰਥਲੇ ਵਿਧਾਨ ਸਭਾ ਹਲਕੇ ਦੇ ਵਰਕਰਾਂ ਨੂੰ ਇਕਜੁੱਟ ਕੀਤਾ ਜਾਵੇਗਾ ਅਤੇ ਕਪੂਰਥਲਾ ਹਲਕੇ ਵਿੱਚ ਪਾਰਟੀ ਨੂੰ ਮਜ਼ਬੂਤ ਕੀਤਾ ਜਾਵੇਗਾ। ਪੇਸ਼ ਹੈ ਇੰਦਰਜੀਤ ਸਿੰਘ ਚਾਹਲ ਦੀ ਕਪੂਰਥਲਾ ਤੋਂ ਰਿਪੋਰਟ।
ਇਹ ਦਸਵੰਧ ਹੀ ਕਰ ਲੈਂਦਾ ਤੇ ਕਪੂਰਥਲੇ ਨੂੰ ਚਮਕਾ ਸਕਦਾ ਸੀ। ਵੀਰੋ, ਇੱਥੇ ਲੜਾਈ ਜਿਹੜੀ ਹੈ, ਉਹ ਮਲਕ ਭਾਗੋ ਤੇ ਭਾਈ ਲਾਲੋ ਦੀ ਹੈ ਲੜਾਈ ਇੱਥੇ। ਤੇ ਜਿੱਤ ਜਿਹੜੀ ਹੈ ਕਿਹਦੀ ਹੋਊਗੀ? ਭਾਈ ਲਾਲੋ ਦੀ ਜਿੱਤ ਹੋਊਗੀ। ਲੜਾਈ ਜਿਹੜੀ ਹੈ ਉਹ ਆਪਾਂ ਜਿੱਤਾਂਗੇ। ਲੈ ਜਾਵੇ ਪੈਸੇ, ਕੀ ਕਰਨੇ ਆ ਪੈਸੇ ਇਸ ਬੰਦੇ ਨੇ? ਜਿੰਨੇ ਮਰਜ਼ੀ ਖੱਟ ਖਵਾ ਲਵੇ ਪੈਸੇ, ਕਿਤੇ ਨਾਲ ਨਹੀਂ ਜਾਣੇ ਪੈਸੇ। ਕਿਤੇ ਗੂਗਲ ਕਰਕੇ ਦੇਖਿਓ, ਜਿੰਨੀਆਂ ਬੇਈਮਾਨੀਆਂ, ਹੇਰਾ ਫੇਰੀਆਂ ਉਧਰ ਨਿਕਲਣਗੀਆਂ ਤੇ ਸਦੋਂ ਸਾਨੂੰ ਗੂਗਲ ਕਰੋਗੇ ਤੇ ਇੱਕ ਪ੍ਰਾਪਤੀਆਂ ਨਿਕਲਣਗੀਆਂ। ਅਸੀਂ ਆਹ ਕੁਝ ਖੱਟ ਕੇ ਜਾਣਾ ਹੈ। ਇੱਥੇ ਇਸੇ ਪੱਤੀਆਂ ਦਾ ਤੇ ਗੱਡੀਆਂ ਦਾ ਤੇ ਦਫ਼ਤਰਾਂ ਦਾ ਨਿੱਘ ਮਾਣਨ ਲਈ ਆਏ, ਉਹ ਬਹੁਤ ਮਾਣ ਲਿਆ, ਐਸਐਸਪੀ ਹੁੰਦਿਆਂ ਬਹੁਤ ਮਾਣ ਲਿਆ। ਇੱਥੇ ਸੇਵਾ ਕਰਨ ਲਈ ਆਏ ਹਾਂ, ਸਿਰਫ ਤੁਹਾਡਾ ਜਿਹੜਾ ਸਾਨੂੰ ਸਾਥ ਚਾਹੀਦਾ ਹੈ। ਵੀਰੋ, ਇਸ ਟੀਮ ਨੂੰ, ਕਪੂਰਥਲੇ ਦੇ ਵਾਲੇ ਨੂੰ ਇਕਜੁੱਟ ਕਰਕੇ ਤਗੜਿਆਂ ਕਰਨਾ ਹੈ ਤੇ ਆਪਾਂ ਹਰ ਹਾਲਤ ਦੇ ਵਿੱਚ ਇਹਦੀਆਂ ਜੜ੍ਹਾਂ ਉਖਾੜ ਕੇ ਮਾਰਾਂਗੇ, ਇੱਥੋਂ ਗੰਦ ਕੱਢਾਂਗੇ ਔਰ ਕਪੂਰਥਲੇ ਨੂੰ ਸਾਫ਼ ਸੁਥਰਾ ਤੇ ਵਧੀਆ ਜਿਹੜਾ ਬਣਾਵਾਂਗੇ, ਨਸ਼ਾ ਰਹਿਤ ਬਣਾਵਾਂਗੇ, ਕਰਪਸ਼ਨ ਰਹਿਤ ਬਣਾਵਾਂਗੇ, ਡਰ ਰਹਿਤ ਬਣਾਵਾਂਗੇ। ਦਹਿਸ਼ਤ ਜਿਹੜੀ ਹੈ ਉਹ ਇਹਨੇ ਫੈਲਾਈ ਹੈ, ਉਹ ਸਾਰਾ ਕੁਝ ਠੀਕ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਸਹਿਮਤ ਹੋ ਜੀ? ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਜੋ ਸਾਡਾ ਮਹਿਕਮਾ ਲੋਕਲ ਬੋਡੀ, ਕਮੇਟੀਜ਼, ਕਾਰਪੋਰੇਸ਼ਨਸ ਤੇ ਟਰਸਟ ਸਾਰਾ ਸਾਡੇ ਕੋਲ ਹੀ ਹੈਗਾ। ਤੇ ਅੱਜ ਅਸੀਂ ਪਹੁੰਚੇ ਸੀ ਸੱਜਣ ਸਿੰਘ ਚੀਮਾ ਜੀ ਦੀ ਤਾਜਪੋਸ਼ੀ ਵਾਸਤੇ, ਤੇ ਆਪਣੀ ਮੁਲਾਕਾਤ ਤੋਂ ਪਹਿਲਾਂ ਵੀ ਮੈਨੂੰ ਪੱਤਰਕਾਰ ਵੀਰਾਂ ਨੇ ਦੱਸਿਆ ਕਿ ਇੱਥੇ ਜਿਹੜੀ ਲਿਫਟਿੰਗ ਦੀ, ਕੂੜੇ ਦੀ ਬੜੀ ਦਿੱਕਤ ਹੈਗੀ ਆ, ਕੋਈ ਡੰਪ ਦੀ ਪਲੇਸ ਹੈ ਨਹੀਂ, ਕੁਝ ਮਸ਼ੀਨਰੀ ਵੀ ਆਈ ਹੋਈ ਆ, ਉਹ ਵੀ ਨਾ ਵਰਤੋਂ ਦੀ ਕੰਡੀਸ਼ਨ 'ਚ, ਕਦੀ ਕਹਿੰਦੇ ਉਹਨੂੰ ਕੋਈ ਵਰਤਿਆ ਹੀ ਨਹੀਂ ਗਿਆ ਕਦੇ ਵੀ, ਉਹ ਵੀ ਉੱਦਾਂ ਹੀ ਖੜੀ ਹੈਗੀ ਆ। ਤੇ ਦੂਜੀ ਜਿਹੜੀ ਗੱਲ ਦੱਸੀ ਹੈ ਕਿ ਕਹਿੰਦੇ ਸਟਾਫ ਦੀ ਬੜੀ ਇੱਥੇ ਕਹਿੰਦੇ ਘਾਟ ਹੈਗੀ ਆ, ਜਿਹੜੇ ਸਾਡੇ ਸਫਾਈ ਸੇਵਕ ਜਾਂ ਸਫਾਈ ਮਿੱਤਰ ਨੇ, ਤੇ ਜ਼ਰੂਰ ਅਸੀਂ ਆਪਾਂ ਸਾਡੇ ਧਿਆਨ 'ਚ ਆ ਗਿਆ ਹੈਗਾ। ਤੇ ਜਿਹੜਾ
ਸਰ, ਤੁਹਾਨੂੰ ਲੱਗਦਾ ਕਿ ਨਗਰ ਨਿਗਮ ਬਣਨੀ ਚਾਹੀਦੀ ਸੀ ਇੱਥੇ? ਜੋ ਏਰੀਆ ਤਾਂ ਡਿਵੈਲਪ ਹੈ ਨਹੀਂ।
ਜੀ।
50 ਐਮਸੀ ਬਿਠਾ ਦਿੱਤੇ ਪਏ ਹੈ।
ਜੀ ਜੀ ਉਹ
ਕਿਤੇ ਨਾ ਕਿਤੇ ਰੈਵਨਿਊ ਇਕੱਠਾ ਕਰਕੇ ਲੋਕਾਂ ਦੇ ਉੱਤੇ ਟੈਕਸ ਤਾਂ ਬਹੁਤ ਪਾਇਆ ਜਾ ਰਿਹਾ ਵਾ ਨਾ ਅਨਸੈਸਰੀ।
ਜੀ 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 ਨਿਗਮ ਬਣ ਗਿਆ ਤਾਂ ਉਹ ਤਾਂ ਚਲੋ
ਸਰ, ਨਿਗਮ ਤਾਂ ਬਣ ਗਿਆ ਤੇ ਜਿਹੜੇ 197 ਬੰਦੇ ਦੇ ਨਾਲ ਨਗਰ ਨਿਗਮ ਨਹੀਂ ਚੱਲਦਾ ਜੀ।
ਜੀ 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 ਇਹ ਪੂਰੀ ਮੈਂ ਗੱਲ ਕਰਕੇ ਹਟਿਆ ਜਿਹੜੇ ਜੀ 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 ਨਹੀਂ ਹੋਏਗਾ ਜੀ।
ਤੁਸੀਂ ਵੀ ਮੰਤਰੀ ਹੋ ਤੁਹਾਨੂੰ।
ਦੇਖੋ, ਇਹ ਮੇਰੇ ਧਿਆਨ 'ਚ ਅੱਜ ਆ ਗਿਆ ਹੈਗਾ, ਜਿਹੜੀ ਸਪੈਸ਼ਲੀ ਜਿਹੜੀ ਤੋਂ ਤੁਸੀਂ ਕਿ ਕੂੜੇ ਦੀ ਗੰਦਗੀ ਦੀ ਗੱਲ ਕੀਤੀ ਹੈਗੀ ਹੈ, ਲਿਫਟਿੰਗ ਦੀ ਗੱਲ ਕੀਤੀ ਹੈ, ਸਟਾਫ ਦੀ ਗੱਲ ਕੀਤੀ ਹੈਗੀ ਹੈ, ਸਟਾਫ ਦੀ ਬੜੀ ਘਾਟ ਹੈਗੀ ਹੈ, ਤੇ ਉਹਦਾ ਅਸੀਂ ਆਪਾਂ ਜਲਦੀ ਇਹਦਾ ਹੱਲ ਆਪਾਂ ਪੂਰਾ ਕਰਾਂਗੇ ਆਪਾਂ।
ਸਰ, ਇਸ ਸਾਲ ਹੋ ਗਏ ਸ਼ਾਇਦ।
ਮੈਂ ਕਹਿ ਰਿਹਾ ਹੈਗਾ ਤੁਹਾਨੂੰ ਮੈਂ, ਠੀਕ ਹੈ ਜੀ, ਅਸੀਂ ਕਹਿ ਰਹੇ ਇਹਦਾ ਹੱਲ ਆਪਾਂ ਜ਼ਰੂਰ ਆਪਾਂ ਕਰਾਂਗੇ, ਆਪਾਂ ਡੈਫੀਨਿਟ ਹੱਲ ਕਰਾਂਗੇ ਇਹਦਾ।
ਇਹ ਹੁਣ ਲੋਕਾਂ ਨੂੰ ਆਸ ਰੱਖਣੀ।
ਸਾਨੂੰ ਚੁਣਿਆ ਬੜੇ ਆਸ ਪਿਆਰ ਨਾਲ, ਸਾਡਾ ਵੀ ਫਰਜ਼ ਹੈਗਾ ਅਸੀਂ ਵੀ ਲੋਕਾਂ ਦੀ ਜਿਹੜੀ ਹੈਗੀ ਆ ਉਮੀਦਾਂ ਦੇ ਆਪਾਂ ਖਰੇ ਉਤਰੀਏ।
ਸਰ, ਲੋਕ ਤਾਂ ਇਹ ਵੀ ਕਹਿੰਦੇ ਕਿ ਸਰਕਾਰ ਮਿੱਠੀ ਗੋਲੀ ਦਿੰਦੀ।
ਜੋ ਦਾ ਤੁਹਾਡੇ ਨਾਲ ਵਾਅਦਾ ਹੈਗਾ, ਕਪੂਰਥਲੇ ਜਿਹੜੀ ਸਫਾਈ ਅਸੀਂ ਆਪਾਂ ਕਰਕੇ ਦਿਖਾਵਾਂਗੇ ਆਪਾਂ ਜੀ। ਤੁਹਾਨੂੰ ਇੱਕ ਵਾਰੀ ਸਟੱਡੀ ਕਰ ਲੈਣ ਦਿਓ ਕੀ ਮਸਲਾ, ਕੀ ਪ੍ਰੋਬਲਮ ਹੈਗੀ ਆ, ਤੇ ਉਹ ਆਪਾਂ ਜ਼ਰੂਰ ਆਪਾਂ ਜੋ ਡੈਫੀਨਿਟ ਜੋ ਪੱਕਾ ਹੱਲ ਕਰਾਂਗੇ, ਆਪਾਂ ਵਧੀਆ ਹੱਲ ਕਰਾਂਗੇ ਜੀ ਆਪਾਂ।
ਸਰ, ਕੋਈ ਇਸ ਤੋਂ ਇਲਾਵਾ?
ਨਹੀਂ, ਮੇਰੇ ਵੱਡੇ ਵੀਰ ਨੇ, ਬੜੇ ਤਜਰਬੇਕਾਰ ਨੇ, ਤੇ ਮੈਨੂੰ ਲੱਗਦਾ ਨਹੀਂ ਕੋਈ ਇਹਨਾਂ ਨੂੰ ਕੋਈ ਨਸੀਹਤ ਦੀ ਜਾਂ ਕੋਈ ਗਾਈਡੈਂਸ ਦੀ ਲੋੜ ਹੈਗੀ ਆ। ਪਾਰਟੀ ਦੇ ਵਫਾਦਾਰ ਨੇ, ਇਮਾਨਦਾਰ ਬੰਦੇ ਨੇ, ਤੇ ਜੋ ਇਹਨਾਂ ਨੇ ਕਿਹਾ ਕਿ ਤਨਦੇਹੀ ਨਾਲ ਇਮਾਨਦਾਰੀ ਨਾਲ ਟਰਸਟ ਦਾ ਕੰਮ ਕਰੂਗੇ ਤੇ ਟਰਸਟ ਨੂੰ ਪ੍ਰੋਫਿਟ ਵੀ ਲੈ ਕੇ ਆਊਗੇ, ਤੇ ਅਸੀਂ ਤਾਂ ਹੈਗੇ ਇਹਨਾਂ ਦੇ ਉੱਪਰ ਹੈੱਡਕੁਆਟਰ, ਜਿੱਥੇ ਜਿਹੜੀ ਡਿਮਾਂਡ ਹੋਊਗੀ, ਜੇ ਮੁਸ਼ਕਲਾਂ ਹੋਣਗੀਆਂ ਟਰਸਟ ਦੀ, ਅਸੀਂ ਆਪਾਂ ਹੱਲ ਕਰ।
ਮਤਲਬ ਕਿ ਕਹਿਣ ਦਾ ਮਤਲਬ
ਪਹਿਲਾਂ ਤੇ ਮੈਂ ਜਿਹੜੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਆਪਣੇ ਮੁੱਖ ਮੰਤਰੀ ਪੰਜਾਬ ਦੇ, ਸੰਦੀਪ ਪਾਠਕ ਜੀ ਔਰ ਸਾਡੇ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਅਮਨ ਅਰੋੜਾ ਜੀ, ਸ਼ੈਰੀ ਕਲਸੀ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਰਵਜੋਤ ਜੀ ਸਥਾਨਕ ਸਰਕਾਰਾਂ ਦੇ ਮੰਤਰੀ, ਸਾਰਿਆਂ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਇੱਕ ਜ਼ਿੰਮੇਵਾਰੀ ਜਿਹੜੀ ਹੈ ਮੈਨੂੰ ਸੌਂਪੀ ਹੈ। ਸੋ ਮੈਂ ਲਈ ਜਿਹੜਾ ਕੰਮ ਹੋਊਗਾ ਇਮਾਨਦਾਰੀ ਦੇ ਨਾਲ ਉਹ ਕਰਾਂਗਾ ਔਰ ਜਿੰਨੀਆਂ ਵੀ ਮੁਸ਼ਕਲਾਂ ਹੋਣਗੀਆਂ ਉਹਨਾਂ ਨੂੰ ਹੱਲ ਕੀਤਾ ਜਾਊਗਾ। ਸਭ ਤੋਂ ਪਹਿਲਾਂ ਤੇ ਮੈਂ ਇਸ ਕੁਰਸੀ ਤੇ ਬੈਠਾ ਵਾਂ ਤੇ ਮੈਨੂੰ ਸਾਰਾ ਕੁਝ ਸਮਝ ਕੇ ਤੇ ਵਿਚਾਰ ਕੇ ਔਰ ਬੜਾ ਹੀ ਟਰਾਂਸਪੇਰੈਂਸੀ ਨਾਲ, ਇਮਾਨਦਾਰੀ ਦੇ ਨਾਲ ਇਹ ਮੈਂ ਕੰਮ ਜਿਹੜਾ ਇਹ ਕਰੂੰ।
ਸਰ, ਜੇ ਆਪਾਂ ਗੱਲ ਕਰੀਏ ਪਿਛਲੇ 2 ਸਾਲਾਂ ਤੋਂ ਜਦੋਂ ਕਿ ਕੋਈ ਕਹਿ ਲਓ ਕਿ
ਮੇਰਾ ਤਕਰੀਬਨ 99% ਜਿਹੜਾ ਸਮਾਂ ਉੱਥੇ ਹੀ ਮੈਂ ਗੁਜ਼ਾਰਦਾ।
ਇਹ ਹਲਕਾ ਅਲੱਗ ਹੈ, ਜ਼ਿਲ੍ਹਾ ਹੈੱਡਕੁਆਟਰ ਤੇ ਆਏ ਆ। ਸੋ ਮੈਂ ਇਹਦੇ ਬਾਰੇ ਮੈਨੂੰ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈ, ਪਰ ਸਾਡੇ ਜਿਹੜੇ ਗੁਰਪਾਲ ਇੰਡੀਅਨ ਜੀ, ਉਹਨਾਂ ਨੇ 2 ਸਾਲ ਜਿਹੜਾ 3 ਸਾਲ ਇੱਥੇ ਲਾਏ ਨੇ ਤੇ ਮੈਂ ਸਮਝਦਾ ਕਿ
ਸਰ, ਉਪਲਬਧੀ ਕੀ ਹੋਈ ਹੈ?
ਚੀਮਾ ਸਾਹਿਬ, ਦੋਹਰੀ ਦੋਹਰੀ ਜ਼ਿੰਮੇਵਾਰੀ ਦਿੱਤੀ ਗਈ, ਹੁਣ ਦੋ ਹਲਕਿਆਂ ਦੀ ਜ਼ਿੰਮੇਵਾਰੀ ਦਿੱਤੀ ਲਗਭਗ ਤੁਹਾਡੇ ਤੋਂ, ਤਾਂ ਮੁਕਾਬਲੇਬਾਜ਼ ਵੀ ਵੱਡੇ ਨੇ, ਕਿੱਦਾਂ ਸਾਰਾ?
ਉਪਲਬਧੀ ਕੀ ਕੀਤੀ ਹੈ?
ਦੇਖੋ ਜੀ, ਮੈਂ ਇਹ ਨਹੀਂ ਕਹਿੰਦਾ ਵੀ ਦੋ ਹਲਕੇ ਦੀ ਜ਼ਿੰਮੇਵਾਰੀ, ਮੈਨੂੰ ਇੱਥੇ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਲਾਇਆ ਔਰ ਉੱਥੇ ਮੈਂ ਹਲਕਾ ਇੰਚਾਰਜ ਹਾਂ, ਪਰ kapurthala ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਸਾਡੇ ਵਰਕਰ ਨੇ, ਜਿੱਥੇ ਵੀ ਮੇਰੀ ਜ਼ਰੂਰਤ ਪਏਗੀ, ਜੋ ਮੇਰੇ ਤਾਈਂ ਮੈਂ ਇੱਕ ਵੱਡਾ ਹੋਣ ਦੇ ਨਾਤੇ, ਇਹਨਾਂ ਦਾ ਸੀਨੀਅਰ ਹੋਣ ਦੇ ਨਾਤੇ, ਮੈਂ ਇਹਨਾਂ ਨੂੰ ਇੱਕ ਮੁੱਠ ਕਰਕੇ ਤੇ ਜਿਹੜਾ ਇੱਥੇ ਮਜ਼ਬੂਤ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕਰੂੰਗਾ।
ਸਰ,
ਸੋ ਇੱਥੇ ਮੈਂ ਹਲਕਾ ਇੰਚਾਰਜ ਨਹੀਂ ਆ ਜਾਂ ਮੇਰੀ ਕੋਈ ਉਹ ਜ਼ਿੰਮੇਵਾਰੀ ਨਹੀਂ, ਇੱਕ ਮੈਂ ਆਫਿਸ ਦੇ ਵਿੱਚ ਇੱਥੇ ਬੈਠਣਾ ਤੇ ਜਿਹੜੇ ਸਾਰੇ ਸਾਡੇ ਵੀਰ ਨੇ, ਜਿਸ ਤਰ੍ਹਾਂ ਮੇਰੀ ਟੀਮ ਸੁਲਤਾਨਪੁਰ ਲੋਧੀ ਦੇ ਵਿੱਚ ਜਿੰਨੇ ਮੇਰੇ ਛੋਟੇ ਭਰਾਵਾਂ ਵਾਂਗੂ ਮੇਰਾ ਇੱਕ ਪਿਆਰ ਹੈ, ਮੇਰਾ ਸਤਿਕਾਰ ਕਰਦੇ ਨੇ, ਇੱਥੇ ਵੀ ਬੜੇ ਵਧੀਆ ਨੇ ਵਲੰਟੀਅਰ ਸਾਰੇ, ਮੈਂ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਨਾਲ ਹਰ ਤਰ੍ਹਾਂ ਨਾਲ ਖੜਾ ਵਾਂ। ਤੇ ਬਾਕੀ ਇਹ ਤੁਸੀਂ ਸੱਚ ਕਿਹਾ ਕਿ ਜਿਹੜਾ ਇੱਥੇ 25 ਸਾਲ ਤੋਂ ਕਾਬਜ ਹੈ, ਤੇ ਮੈਂ ਇੱਥੇ 6ਵੀਂ ਦੇ ਵਿੱਚ ਪੜ੍ਹਦਾ ਹੁੰਦਾ ਸੀ, 6ਵੀਂ ਤੋਂ ਲੈ ਕੇ 11ਵੀਂ ਤੱਕ ਪੜ੍ਹਦਾ ਸੀ, ਤੇ ਜਿਹੜਾ ਜਦੋਂ ਦਾ ਇਹ ਇਨਸਾਨ ਇੱਥੇ ਆਇਆ, ਇਹਨੇ ਕਪੂਰਥਲੇ ਨੂੰ ਬਰਬਾਦ ਕਰਕੇ ਰੱਖ ਦਿੱਤਾ। ਕੋਈ ਵੀ ਮੈਂ ਦੇਖਦਾ ਕਿ ਨਸ਼ੇ ਦੇ ਅੱਡੇ ਥਾਂ ਥਾਂ ਤੇ ਬਣ ਗਏ, ਜਿਹੜੇ ਅੱਜ ਸਾਡੀ ਸਰਕਾਰ ਜਿਹੜੀ ਹੈ ਉਹਨੂੰ ਤਬਾਹ ਕਰਨ ਦੇ ਉੱਤੇ ਨਿਸ਼ਚਿਤ ਹੈ ਤਬਾਹ ਕਰਨਾ ਉਹਨਾਂ ਦਾ। ਔਰ ਹੋਰ ਕੋਈ ਵੀ ਇੱਕ ਕੰਮ ਨਹੀਂ ਗਿਣਾ ਸਕਦਾ ਕੋਈ ਕਿ ਮੈਂ
ਕਮੀ ਕਿੱਥੇ ਰਹੀ ਹੈ? ਪਾਰਟੀ 'ਚ ਕਮੀ ਰਹੀ ਕਿ ਜਿਹੜਾ ਕਿ ਹਲਕਾ ਚਾਰਜ ਨਾ ਲਗਾ ਕੇ ਕਲ ਕਿ ਵਾਰਸ ਛੱਡ ਕੇ ਵੀ ਕਪੂਰਥਲੇ ਨੂੰ ਪਿੱਛੇ ਕੀਤਾ ਵਾ?
ਮੈਂ ਪਹਿਲੇ 25 ਸਾਲਾਂ ਦੀ ਗੱਲ ਕਰ ਰਿਹਾ, ਮੈਂ 2-3 ਸਾਲਾਂ ਦੀ ਨਹੀਂ ਗੱਲ ਕਰ ਰਿਹਾ। ਤੇ ਹਲਕਾ ਇੰਚਾਰਜ ਜਿਹੜਾ ਲਾਇਆ ਸੀਗਾ, ਉਹਦੀ ਅਚਾਨਕ ਉਹ ਪਰਮਾਤਮਾ ਵੱਲੋਂ ਹੀ ਸੀਗਾ ਕਿ ਉਹਨਾਂ ਦੀ ਡੈਥ ਹੋ ਗਈ ਹੈ। ਤੇ ਮੈਂ ਰਿਕੁਐਸਟ ਵੀ ਕੀਤੀ ਹੈ, ਮੈਂ ਆਪਣੇ ਸਤਿਕਾਰਯੋਗ ਮੰਤਰੀ ਸਾਹਿਬਾਨ ਨੂੰ ਵੀ, ਇਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਜਲਦੀ ਤੋਂ ਜਲਦੀ ਇੱਥੇ ਹਲਕਾ ਇੰਚਾਰਜ ਲਾ ਕੇ ਤੇ ਟੀਮ ਨੂੰ ਜਿਹੜਾ ਸਟਰੋਂਗ ਕੀਤਾ ਜਾਵੇ। ਇਹ ਕਮੀ ਨਹੀਂ ਹੈ ਕਿ ਲਾਇਆ ਨਹੀਂ ਹੈ, ਡੈਥ ਹੋ ਗਈ ਹੈ, ਫਿਰ ਪਾਰਟੀ ਨੂੰ ਡਿਸਾਈਡ ਕਰਨ ਦੇ ਵਿੱਚ ਥੋੜਾ ਟਾਈਮ ਲੱਗ ਸਕਦਾ।
ਚੀਮਾ ਸਾਹਿਬ, ਹੁਣ ਕੀ ਤੁਹਾਡੀ ਜਿਹੜੀ ਪ੍ਰਾਥਮਿਕਤਾ ਰਹੂਗੀ, ਕਿਹੜੇ ਕੰਮਾਂ ਤੋਂ ਆਪਣਾ ਸ਼ੁਰੂਆਤ ਕਰਨੀ, ਕਿਉਂਕਿ ਕੁਝ ਕੰਮ ਚੱਲਦੇ ਵੀ ਪਏ ਨੇ, ਤੁਹਾਡੀ ਵੀ ਸੋਚ ਹੋਊਗੀ ਕਿ ਇਹਨਾਂ ਕੰਮਾਂ ਤੋਂ ਸ਼ੁਰੂਆਤ ਹੋਊਗੀ?
ਦੇਖੋ, ਜਿਹੜੇ ਚੱਲਦੇ ਪਏ ਨੇ ਉਹਨਾਂ ਤੇ ਪੂਰੀ ਨਿਗਾਹ ਰੱਖ ਕੇ ਉਹਨੂੰ ਇਹ ਦੇਖਣਾ ਪਊਗਾ ਕਿ ਕਿਸ ਤਰ੍ਹਾਂ ਇਮਾਨਦਾਰੀ ਨਾਲ ਹੋ ਰਹੇ ਨੇ, ਸਹੀ ਤਰੀਕੇ ਨਾਲ ਹੋ ਰਹੇ, ਉਹਦੇ 'ਚ ਤੇ ਕਿਤੇ ਕਰਪਸ਼ਨ ਤੇ ਨਹੀਂ ਇਨਵੋਲਵ, ਕੋਈ ਗਲਤ ਤੇ ਨਹੀਂ ਹੋ ਰਿਹਾ, ਉਹ ਸਾਰਾ ਕੁਝ ਚੈੱਕ ਕਰਨਾ ਕਰੂੰਗਾ ਮੈਂ। ਔਰ ਇੱਕ ਗੱਲ ਤੇ ਨਿਸ਼ਚਿਤ ਹੈ ਕਿ ਕਰਪਸ਼ਨ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ ਇੱਥੇ। ਔਰ ਜਿਹੜੇ ਉਹ ਤੇ ਸਰਕਾਰ ਦੀ ਸਾਡੀ ਹੈ ਜਿਹੜੀ ਉਹ ਪਾਲਿਸੀ ਹੈ, ਨਸ਼ਿਆਂ ਔਰ ਕਰਪਸ਼ਨ ਦੇ ਖਿਲਾਫ ਜਿਹੜਾ ਇੱਕ ਜੰਗ ਵਿੱਢੀ ਹੈ। ਤੇ ਇੱਥੇ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਿਸੇ ਕਿਸਮ ਦੀ ਕਰਪਸ਼ਨ ਜਿਹੜੀ ਹੈ, ਹੇਰਾ ਫੇਰੀਆਂ, ਉਹ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ।
ਚੀਮਾ ਸਾਹਿਬ, ਇੱਥੇ ਜਿਹੜੇ ਪਾਰਟੀ ਦੇ ਕਹਿੰਦੇ ਕਿ ਮੋਤੀ ਖਿਲਰੇ ਪਏ ਆ, ਉਹਨਾਂ ਨੂੰ ਮਾਲਾ ਚ ਪਰੋਣਾ ਇਹ ਚੁਣੌਤੀ ਆ ਤੁਹਾਡੀ।
ਚਲੋ, ਪਰਮਾਤਮਾ ਮਿਹਰ ਕਰੇ, ਕੁਛ ਟਾਈਮ ਦੇ ਵਿੱਚ ਤੁਹਾਨੂੰ ਬੜੀ ਸੋਹਣੀ ਮਾਲਾ ਬਣਾ ਕੇ ਦਿਆਂਗੇ। ਇਹ ਜਿਹੜੀ ਹੈ ਕਿਉਂਕਿ ਮੈਂ ਇਹਨਾਂ ਸਾਰਿਆਂ ਤੋਂ ਸੀਨੀਅਰ ਹਾਂ ਤੇ ਇਹਨਾਂ ਨੂੰ ਮੈਂ ਡਾਂਟ ਡੂੰਟ ਵੀ ਸਕਦਾ ਤੇ ਇਹਨਾਂ ਨੂੰ ਪਿਆਰ ਵੀ ਕਰ ਸਕਦਾ। ਦੋਨੇ ਤੇ ਤਰੀਕਿਆਂ ਦੇ ਨਾਲ ਇਹਨਾਂ ਨੂੰ ਛੋਟੇ ਭਰਾਵਾਂ ਵਾਂਗੂ ਸਮਝਾ ਕੇ ਇੱਕ ਟੀਮ ਜਿਹੜੀ ਹੈ, ਕਿਉਂਕਿ ਮੈਂ ਤੇ ਖਿਡਾਰੀ ਰਿਹਾ ਵਾਂ, ਮੈਨੂੰ ਪਤਾ ਹੈ ਕਿ ਜਦੋਂ ਵੱਖਰੇ ਵੱਖਰੇ ਜਿਹੜੇ ਆ ਖੇਡਣਾ ਸ਼ੁਰੂ ਕਰ ਦੇਣ ਤੇ ਕਦੇ ਜਿੱਤ ਨਹੀਂ ਹਾਸਲ ਹੁੰਦੀ। ਇਹ ਜਿੱਤ ਜਿਹੜੀ ਹੈ ਹਮੇਸ਼ਾ ਟੀਮ ਗੇਮ ਦੀ ਹੁੰਦੀ ਹੈ। ਮਿਲ ਕੇ ਚੱਲਣਗੇ ਤੇ ਜਦੋਂ ਗੋਲਡ ਮੈਡਲ ਮਿਲਣਾ, ਸਾਰੀ ਟੀਮ ਨੂੰ ਮਿਲਣਾ, ਤੇ ਜੇ ਵੱਖਰੇ ਵੱਖਰੇ ਚੱਲਣਗੇ ਤੇ ਹਾਰ ਜਾਣਗੇ, ਮਿਲਣਾ ਕਿਸੇ ਨੂੰ ਵੀ ਕੱਖ ਨਹੀਂ ਹੈ ਸਾਰੇ।
ਇੱਥੇ
ਖਿਡਾਰੀਆਂ ਦਾ ਸ਼ਹਿਰ ਇੱਥੇ।
ਇੱਥੇ ਵੀ ਖੇਡਾਂ ਦਾ ਅਲਖ ਜਗਾਉਂਗੇ, ਅਲਖ ਜਗਾਉਂਗੇ ਖੇਡਾਂ ਦੀ ਜਿੱਦਾਂ?
ਬਿਲਕੁਲ, ਇੱਥੇ ਦੂਜੀ ਖੇਡ ਜਿਹੜੀ ਤੁਸੀਂ ਕਹਿ ਰਹੇ ਹੋ ਤੇ ਵੱਡੇ ਵੱਡੇ ਖਿਡਾਰੀ ਢਾਏ ਆ। ਜ਼ਿੰਦਗੀ ਦੇ ਵਿੱਚ ਹਾਰਾਂ ਵੀ ਦੇਖੀਆਂ, ਜਿੱਤਾਂ ਵੀ ਦੇਖੀਆਂ, ਘਬਰਾਉਣ ਵਾਲੀ ਤੇ ਕੋਈ ਗੱਲ ਹੀ ਨਹੀਂ ਹੈ। ਤੇ ਬਾਕੀ ਜਿਹੜਾ ਅਸੀਂ ਜਿਹੜੇ ਇੱਥੇ ਅੱਡੇ ਬਣੇ ਸੀਗੇ 25 ਸਾਲ ਦੇ ਵਿੱਚ, ਨਸ਼ਿਆਂ ਦੇ ਅੱਡੇ ਸਥਾਪਿਤ ਕੀਤੇ, ਸ਼ਾਬਾਸ਼ੇ ਦੇ ਦੇ ਕੇ, ਹੱਲਾਸ਼ੇਰੀਆਂ ਦੇ ਦੇ ਕੇ, ਜਿਨ੍ਹਾਂ ਨੇ ਲੋਕਾਂ ਦੇ ਹਜ਼ਾਰਾਂ ਬੱਚੇ ਮਾਰ ਦਿੱਤੇ ਔਰ ਘਰ ਤਬਾਹ ਕਰ ਦਿੱਤੇ, ਫਾਈਨੈਂਸ਼ੀਅਲੀ ਜਿਹੜੀ ਹੈ ਉਹਨਾਂ ਦੀ ਇੱਜ਼ਤ ਜਿਹੜੀ ਹੈ ਉਹ ਖਰਾਬ ਕਰ ਦਿੱਤੀ ਹੈ, ਤੇ ਆਪਣੇ ਆਪ ਨੂੰ ਵੱਡੇ ਵੱਡੇ ਲੀਡਰ ਕਹਾਉਂਦੇ ਨੇ, ਉਹ ਸਾਰਾ ਸਰਕਾਰ ਦੀ ਪਾਲਿਸੀ ਹੈ, ਬੁਲਡੋਜ਼ਰ ਫਿਰੂਗਾ ਉਹਨਾਂ ਤੇ, ਉਹਨਾਂ ਨੂੰ ਖਤਮ ਕੀਤਾ ਜਾਊਗਾ ਤਾਂ ਕਿ ਲੋਕ ਜਿਹੜੇ ਨੇ ਸੁੱਖ ਦਾ ਸਾਹ ਲੈਣ, ਲੋਕਾਂ ਨੂੰ ਜਿਹੜਾ ਹੈ ਉਹ ਕਿਤੇ ਉਹ ਸ਼ਾਂਤੀ ਨਾਲ ਰਹਿ ਸਕਣ। ਜਿਹੜੀ ਸ਼ਾਂਤੀ ਜਿਹੜੀ ਹੈ ਭੰਗ ਕੀਤੀ ਹੈ ਲੋਕਾਂ ਦੀ, ਘਰਾਂ ਦੇ ਵਿੱਚ ਇੱਕ ਜਿਹੜਾ ਉਹ ਨਸ਼ਾ ਕਰਨ ਲੱਗ ਜਾ, ਸਾਰੇ ਹੀ ਹਾਸਾ ਗੁੰਮ ਹੋ ਜਾਂਦਾ ਉਹਨਾਂ ਪਰਿਵਾਰਾਂ ਦੇ ਚਿਹਰਿਆਂ ਤੋਂ। ਸੋ ਹਾਸੇ ਵਾਪਸ ਲਿਆਵਾਂਗੇ। ਸਰਕਾਰ ਵੀ ਸਖਤ ਹੈ ਤੇ ਇਸ ਮਾਮਲੇ ਦੇ ਵਿੱਚ ਮੈਂ ਵੀ ਸਖਤ ਹਾਂ ਬਹੁਤ ਜ਼ਿਆਦਾ। ਨਾ ਤੇ ਨਸ਼ਾ ਬਰਦਾਸ਼ਤ ਕੀਤਾ ਜਾਊਗਾ। ਜਿੰਨੀ ਯੂਥ ਹੈ ਕੁਰਾਹੇ ਪਈ ਹੈ, ਉਹਨਾਂ ਨੂੰ ਖੇਡ ਦੇ ਮੈਦਾਨ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰਾਂਗੇ।